ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਮੈਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤੇ ਜੇ ਕੋਈ ਆਪਾਂ ਕੋਟੀ, ਸਵੈਟਰ, ਜੈਕਟ ਬਣਾਉਣਾ ਤਾਂ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਜਿੰਨੇ ਆਪਣੇ ਸਾਈਡ ਤੇ ਕੁੰਡੇ ਬਚਦੇ ਆਪਾਂ ਰੱਖ ਸਕਦੇ ਹਾਂ। ਤੇ ਮੈਂ ਇੱਕ ਇੱਕ ਕੁੰਡਾ ਫਾਲਤੂ ਪਾਇਆ ਦੋਨਾਂ ਸਾਈਡਾਂ ਤੇ। ਤੇ ਦੋ ਰੰਗ ਦਾ ਜੀ, ਆਪਾਂ ਜੇ ਕੋਈ ਜ਼ਿਆਦਾ ਰੰਗ ਪਾਉਣੇ ਆ ਤਾਂ ਜ਼ਿਆਦਾ ਰੰਗ ਵੀ ਪਾ ਸਕਦੇ ਹਾਂ। ਤੇ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਆਉਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਇਹਦਾ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਤੇ ਮੇਰੀ ਵੀਡੀਓ ਪੂਰੀ ਦੇਖਿਓ ਜੀ ਤੇ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ। ਜੇਕਰ ਤੁਹਾਨੂੰ ਕੋਈ ਮੇਰੇ 'ਚ ਗਲਤੀ ਲੱਗੀ ਤਾਂ ਕਮੈਂਟ ਵੀ ਕਰ ਸਕਦੇ ਹੋ। ਤੇ ਦੇਖੋ ਇਹ ਰੋਂਗ ਸਾਈਡ ਤੋਂ ਇਸ ਤਰ੍ਹਾਂ ਬਣਦਾ। ਤੇ ਹੁਣ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਜੀ। ਹੁਣ ਆਪਾਂ ਇੱਥੇ ਦੂਜਾ ਰੰਗ ਲਾਵਾਂਗੇ। ਚਾਰ ਚਾਰ ਸਲਾਈਆਂ ਪੈਂਦੀਆਂ ਇੱਕ ਰੰਗ ਦੀਆਂ। ਆਹ ਕੁੰਡਾ ਵੀ ਮੈਂ ਬਣਾ ਲਿਆ। 2, 3, 4 ਕੁੰਡੇ ਆਪਾਂ ਬਣਾ ਲਏ ਆ। ਆਹ ਵਾਲਾ ਕੁੰਡਾ ਆਪਾਂ ਲਾ ਲਵਾਂਗੇ। ਅੱਗੇ ਫਿਰ ਆਪਾਂ ਤਿੰਨ ਕੁੰਡੇ ਬਣਾਵਾਂਗੇ ਸਿੱਧੇ। ਆਹ ਕੁੰਡਾ ਆਪਾਂ ਫਿਰ ਲਾ ਲਵਾਂਗੇ। ਫਿਰ ਤੋਂ ਤਿੰਨ ਕੁੰਡੇ ਬਣਾਵਾਂਗੇ ਸਿੱਧੇ, ਇੱਕ ਕੁੰਡਾ ਤਾਰ ਲਾਂਗੇ। ਤਿੰਨ ਕੁੰਡੇ ਆਪਾਂ ਫਿਰ ਬਣਾਏ, ਇੱਕ ਕੁੰਡਾ ਆਪਾਂ ਫਿਰ ਤਾਰ ਲਵਾਂਗੇ। ਅਗਲੇ ਆਪਾਂ ਚਾਰ ਕੁੰਡੇ ਸਿੱਧੇ ਬਣਾ ਲਾਂਗੇ। ਉਲਟੀ ਸਾਈਡ ਆ ਗਏ ਆਪਾਂ। ਚਾਰ ਕੁੰਡੇ, ਆਹ ਕੁੰਡਾ ਤਾਰ ਕੇ ਆਪਾਂ ਤਿੰਨ ਕੁੰਡੇ ਉਲਟੇ ਬਣਾ ਲਾਂਗੇ। ਆ ਜਿਹੜਾ ਕੁੰਡਾ ਤਾਰਿਆ ਸੀ ਇਹਨੂੰ ਆਪਾਂ ਤਾਰ ਲਵਾਂਗੇ। ਤਿੰਨ ਕੁੰਡੇ ਆਪਾਂ ਫਿਰ ਉਲਟੇ ਬਣਾ ਲਵਾਂਗੇ, ਇੱਕ ਕੁੰਡਾ ਤਾਰ ਲਾਂਗੇ। ਸਾਈਡ ਤੇ ਵੀ ਆਪਣੇ ਹੈ ਤਾਂ ਤਿੰਨ ਤਿੰਨ ਕੁੰਡੇ, ਇੱਕ ਇੱਕ ਕੁੰਡਾ ਆਪਣਾ ਆਹ ਹੈ ਸਾਈਡ ਵਾਲਾ, ਦੋਨਾਂ ਸਾਈਡਾਂ ਤੇ ਵਿਚਾਲੇ ਤਿੰਨ ਤਿੰਨ ਕੁੰਡੇ ਹੈ ਜੀ। ਇੱਕ ਜਿਹੜਾ ਆਪਾਂ ਕੁੰਡਾ ਤਾਰ ਲਵਾਂਗੇ, ਆਪਣੇ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੋ ਗਿਆ।
ਚਾਰ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਹੁਣ ਆਪਾਂ ਕੁੰਡਾ ਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਸਾਰੇ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ ਆਪਣੇ ਵਾਲੇ ਪਾਸੇ, ਇਸ ਤਰ੍ਹਾਂ ਕਰਕੇ। ਜਿਹੜਾ ਆਪਾਂ ਕੁੰਡਾ ਤਾਰਿਆ ਸੀ, ਆਪਾਂ ਇਹ ਵੀ ਬਣਾ ਲਾਂਗੇ। ਅਗਲੇ ਤਿੰਨ ਕੁੰਡੇ ਵੀ ਆਪਾਂ ਉਲਟੇ ਬਣਾ ਲਾਂਗੇ। ਜਿਹੜਾ ਆਪਾਂ ਕੁੰਡਾ ਤਾਰਿਆ ਹੋਇਆ ਇਹ ਵੀ ਬਣਾ ਲਾਂਗੇ, ਉਲਟਾ ਹੀ ਬਣਾਵਾਂਗੇ ਇਹਨੂੰ ਵੀ ਸਿੱਧੇ ਪਾਸੇ। ਤਿੰਨ ਸਲਾਈਆਂ ਬਣਾ ਲਈਆਂ ਆਪਾਂ, ਆਪਣੀ ਆ ਗਈ ਚੌਥੀ ਸਿਲਾਈ। ਚੌਥੀ ਸਿਲਾਈ ਆਪਾਂ ਉਲਟੇ ਬਣਾ ਕੇ ਕੰਪਲੀਟ ਕਰਾਂਗੇ। ਆਪਣਾ ਡਿਜ਼ਾਈਨ ਬਣਦਾ ਜੀ ਇਸ ਤਰ੍ਹਾਂ। ਬਸ ਆਹੀ ਚਾਰ ਸਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ। ਹੁਣ ਆਪਾਂ ਆਹ ਵਾਲਾ ਰੰਗ ਲਾਵਾਂਗੇ। ਬਸ ਸੇਮ ਹੀ ਕੁੰਡਾ ਆਪਾਂ, ਜਿਹੜਾ ਸੇਮ ਕੁੰਡਾ ਉਹੀ ਆਪਾਂ ਖਾਲੀ ਤਾਰਨਾ। ਆਹ ਵਾਲਾ ਕੁੰਡਾ ਆਪਾਂ ਆਹ ਚਾਰ ਕੁੰਡੇ ਬਣਾ ਲਵਾਂਗੇ। ਆਹ ਤੁਹਾਡੀ ਮਰਜ਼ੀ ਹੈ, ਤਾਰਨਾ ਤਾਰ ਲਓ, ਬਣਾਉਣਾ ਬਣਾ ਲਓ, ਇਹ ਆਪੋ ਆਪਣੀ ਮਰਜ਼ੀ ਆ। ਆਹ ਕੁੰਡਾ ਆਪਾਂ ਤਾਰ ਲਵਾਂਗੇ, ਫਿਰ ਤਿੰਨ ਕੁੰਡੇ ਸਿੱਧੇ ਬਣਾ ਕੇ ਆਹ ਤਾਰ ਲਵਾਂਗੇ। ਬਸ ਆਹੀ ਚਾਰ ਸਲਾਈਆਂ ਆਪਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ ਜੀ। ਜੇ ਆਪਣੇ ਕੋਲੇ ਬਚੇ ਖੁਚੇ ਰੰਗ ਪਏ ਆ ਤਾਂ ਆਪਾਂ ਰੰਗ ਬਰੰਗਾ ਵੀ ਬਣਾ ਸਕਦੇ ਹਾਂ ਬੱਚਿਆਂ ਵਾਸਤੇ। ਬੱਚਿਆਂ ਦੀ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਕਿੰਨਾ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਹੀ ਪਿਆਰਾ ਬਣਦਾ।
ਮੈਂ ਤੁਹਾਨੂੰ ਫਿਰ ਤੋਂ ਕਹਿੰਦੀ ਹਾਂ, ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ ਤੇ ਲਾਈਕ ਵੀ ਕਰ ਦਿਆ ਕਰੋ, ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।